ਆ ਕਬੂਤਰ ਸ਼ਾਮਲ ਆ।
ਬਹਿ ਗਿਆ ਬਾਈ ਗੁਰਪ੍ਰੀਤ ਖੇਲਣ।
ਬਹਿ ਗਿਆ ਬਈ। ਲਓ ਜੀ, ਸ਼ਾਮਲ ਕਬੂਤਰ ਬਹਿ ਗਿਆ, ਤਿੰਨ ਚੋਂ ਦੋ ਰਹਿ ਗਏ।
ਬਾਈ ਪਿੰਡ 'ਚ ਨਾ ਭੱਜੋ ਉਧਰੋਂ ਫਿਰ ਜੇ, ਠੀਕ ਹੈ ਬਾਈ ਬਣ ਕੇ ਫੇਰ ਨਾ ਕਿਹੋ ਬਈ ਜੇ ਕੋਈ ਗੱਲਬਾਤ ਹੁੰਦੀ ਹੈਗੀ, ਅਗਲੇ ਨੇ ਕਿਹਾ, ਕਹਿੰਦੇ ਨਾ ਕੋਈ ਅਸੀਂ ਨਾਮ ਦਈਏ ਨਾ ਕੁਝ ਹੋਰ ਕਰੀਏ, ਠੀਕ ਹੈ? ਕਿਉਂ ਭੱਜੇ ਫਿਰਦੇ ਹੋ ਪਿੰਡ 'ਚ ਯਾਰ?
ਲਓ ਜੀ,
ਮਨੀ ਪਾਪੜਾ ਬਾਈ ਕੱਲਾ ਰਹਿ ਗਿਆ ਕਬੂਤਰ। ਮਨੀ ਪਾਪੜਾ ਸਕੂਟਰੀ ਜਿੱਤ ਗਿਆ ਬਾਈ।
ਲਓ ਜੀ, ਇੱਧਰ ਚਾਹ ਵੀ ਤਿਆਰ ਆ ਮਿੱਤਰੋ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਅੱਜ ਉੱਡੂਗੀ ਬਈ Scooty ਵਾਲੀ ਬਾਜੀ ਪਿੰਡ ਰਾਏਪੁਰ ਤੋਂ 3200 ਮੁੱਢ ਨੂੰ। ਬਾਕੀ ਟਾਈਮ ਹੋ ਗਿਆ ਬਈ 6:50 ਮਿੰਟਾਂ ਦਾ ਤੇ ਮੋਹਰਾਂ ਲੱਗਣ ਵਾਲੀਆਂ ਨੇ ਬਸ। ਪਾਣੀ ਪੂਣੀ ਦੇ ਲਿਆ ਸਾਰੇ ਭਰਾਵਾਂ ਨੇ। ਓਲੇ ਸ਼ੁਰੂ ਹੋਣ ਵਾਲੇ ਨੇ Scooty ਵਾਲੀ ਬਾਜੀ ਦੇ। ਦੇਖਦੇ ਆ ਕਿਹੜਾ ਲੈ ਜਾਂਦਾ ਅੱਜ ਬੈਟਰੀ ਵਾਲੀ ਸਕੂਟੀ। ਮੋਹਰਾਂ ਪਈਆਂ, ਚੱਲ ਮਿੱਤਰੋ। ਬਾਕੀ ਬਈ ਇੱਕ ਬਾਜੀ ਆਪਾਂ ਅਪ੍ਰੈਲ ਚ ਕਰਾਈ ਸੀਗੀ ਤੇ ਆ ਦੂਜੀ ਬਾਜੀ ਆ ਸੀਜ਼ਨ ਦੀ। ਦੋ ਬਾਜੀਆਂ ਕਰਾਤੀਆਂ ਇਸ ਵਾਰ ਆਪਾਂ। ਤੇ ਇੱਧਰ ਮੋਹਰ ਵੀ ਗਈ ਲੱਗ ਮਿੱਤਰੋ, ਬਾਜੀ ਹੋ ਗਈ ਸ਼ੁਰੂ, ਲੈ ਕੇ ਰੱਬ ਦਾ ਨਾਂ ਚਾੜਤਾ ਵੀ ਜਹਾਜ਼ ਵਾਂਗੂ। ਬਾਕੀ ਬਈ ਅੱਜ ਗਰਮੀ ਬਹੁਤ ਆ, ਦੇਖਦੇ ਆ ਕਿੰਨੇ ਵਜੇ ਨਿਬੜੂ ਬਾਜੀ। ਜਲਦੀ ਨਿਬੜ ਜੂ ਬਈ ਅੱਜ, ਬਾਹਲੀ ਗਰਮੀ ਆ। ਤੀਜਾ ਤੇ ਚੌਥਾ ਇੱਧਰ ਆ ਗਏ, ਚਾੜ ਤੇ ਜਹਾਜ਼ ਵਾਂਗੂ। ਮੋਹਰਾਂ ਸੀ ਬਈ ਇੱਧਰ ਆ ਮੋਟਰਸਾਈਕਲ ਤੇ। ਚੱਕ ਵੀ ਲਾਗੀ ਮੋਹਰ। ਆ ਸੀ ਬਈ ਪੰਜਵਾਂ ਕਬੂਤਰ। ਲਓ ਜੀ, ਗਿਆ ਚਾੜਤਾ ਵੀ।
ਕਿੱਥੋਂ?
ਚਾੜ ਦੋ ਵੀ ਜਹਾਜ਼ ਵਾਂਗੂ। ਛੱਡ ਤੇ ਵੀ ਦੋ ਹੋਰ ਆ ਗਏ ਬਈ ਅਗਲੇ ਇੱਧਰ।
ਫਿਰ ਆ ਤਾਂ ਜਾਓ ਯਾਰ, ਮੋਹਰ ਕੀ ਲਾ।
ਮੋਹਰਾਂ ਤੇ ਮੋਹਰਾਂ ਲੱਗੀ ਜਾਂਦੀਆਂ ਨੇ ਤੇ ਓਲੇ ਤੇ ਓਲਾ ਵੀ ਲੱਗੀ ਜਾਂਦਾ। ਦੋ ਦੇ ਹੋਰ ਲਾਤੀਆਂ ਮੋਹਰਾਂ ਗੁਰਪਾਲ ਨੇ। ਤੀਜਾ ਵੀ ਆ ਗਿਆ, ਚੌਥਾ ਵੀ ਆ ਗਿਆ, ਪੰਜਵਾਂ ਵੀ ਆ ਗਿਆ। ਆ ਛੱਡਤਾ ਬਾਈ ਨੇ, ਚੱਕ ਵੀ ਚਾੜ ਤੇ। ਲਓ ਜੀ, ਕਿਤੇ ਉਹਦੇ ਵਾਲਾ ਕੰਮ ਹੋ ਜੇ। ਲਓ ਜੀ,
ਹੈ ਯਾਰ, ਅਸੀਂ ਮੋਹਰਾਂ ਲੱਭੀਆਂ ਨੇ, ਤੁਸੀਂ ਤੁਹਾਡੇ ਧਿਆਨ ਹੀ ਨਹੀਂ ਹੈ।
ਛੱਡਤਾ ਬਾਈ ਨੇ।
ਇੱਧਰ ਆ ਗਏ ਬਈ ਅਗਲੇ। ਦੋ ਤਿੰਨ ਕਬੂਤਰ ਹੋਰ ਆ ਗਏ ਬਈ, ਇਕੱਠੇ ਉੱਡਣਗੇ। ਇੱਕ ਬਾਈ ਆ ਗਿਆ ਲੈ ਕੇ, ਇੱਕ ਇਹਦੇ ਮਗਰ ਆ ਗਿਆ, ਇੱਕ ਕਬੂਤਰ ਹੋਰ ਆਊਗਾ। ਤਿੰਨ ਕਬੂਤਰਾਂ ਨੂੰ ਇਕੱਠੇ ਉੱਲੇ ਲੱਗਣਗੇ। ਲਓ ਜੀ, ਆ ਗਿਆ ਤੀਜਾ ਵੀ ਬਾਈ। ਇਹ ਛੱਡ ਤੇ ਵੀ ਤਿੰਨ ਇਕੱਠੇ, ਤਿੰਨ ਚਾੜ ਤੇ ਇਕੱਠੇ। ਇੱਧਰ ਆ ਗਏ ਵੀ ਅਗਲੇ ਦੋ। ਇਸ ਵਾਰ ਬਾਜੀ ਦੇ ਵਿੱਚ ਆਪਾਂ ਘੱਟ ਕਬੂਤਰ ਛਡਾਵਾਂਗੇ, ਬਾਹਲੇ ਨਹੀਂ ਛਡਾਉਂਦੇ। ਘੱਟ ਕਬੂਤਰਾਂ 'ਚ ਵਧੀਆ ਬਾਜੀ ਨਿਬੜਦੀ ਆ। ਚੱਕ ਬਈ, ਮਾਰਿਆ ਉੱਲਾ ਬਾਈ ਨੇ ਟਿਕਾ ਕੇ। ਇੱਧਰ ਆ ਗਿਆ ਬਈ ਅਗਲਾ ਕਬੂਤਰ। ਗੋਪੀ ਹੋਰੀ ਚੱਲੇ ਨੇ ਕੋਠੇ ਤੇ ਬਈ, ਇਹ ਕੋਠੇ ਤੇ ਚੜ ਕੇ ਉੱਥੋਂ ਓਲਾ ਮਾਰਨਗੇ ਕੋਠੇ ਤੋਂ। ਲਓ ਜੀ, ਇੱਧਰ ਆ ਗਏ ਅਗਲੇ ਬਈ। ਆ ਬਾਈ ਫਾਰਮ ਚ ਲੱਗਦਾ ਇਹ। ਚੱਕ ਵੀ ਚਾੜਤਾ। ਇੱਧਰ ਆ ਗਿਆ ਵੀ ਅਗਲਾ। ਲਓ ਜੀ, ਛੱਡਤਾ ਪੋਲੇ ਜਿਹੇ ਹੱਥ ਨਾਲ ਬਾਈ ਨੇ ਕਹਿੰਦੇ। ਇੱਧਰ ਆ ਗਏ ਬਈ ਅਗਲੇ ਦੋ। ਚੱਕ ਵੀ ਛੱਡਤੇ ਬਾਈ ਹੋਰਾਂ ਨੇ। ਆ ਤਿੰਨ ਕਬੂਤਰ ਹੋਰ ਆ ਗਏ ਵੀ ਨਵੇਂ।
ਓਏ ਜੱਸੀ, ਇਹਦਾ ਰੰਗ ਹੀ ਭਰ ਦੇ ਤੂੰ, ਮੈਂ ਮੋਹਰਾਂ ਲਾਉਣਾ।
ਇੱਧਰ ਆ ਗਏ ਵੀ ਅਰਮਾਨ ਹੋਰੀ ਦੋ ਤਿੰਨ ਕਬੂਤਰ ਲੈ ਕੇ। ਜੱਜ ਸਾਹਿਬ ਵੀ ਆਏ ਨੇ ਨਾਲ ਪਰਨਾ ਪਾ ਕੇ ਗਲ 'ਚ ਜੱਜ ਸਾਹਿਬ। ਲਓ ਜੀ, ਇੱਧਰ ਆ ਗਏ ਦੋ ਕਬੂਤਰ ਹੋਰ। ਅਰਮਾਨ, ਮਿਸਟਰ ਅਰਮਾਨ। ਚਾੜ ਤੇ ਆ ਗਿਆ ਬਾਈ। ਲਓ ਜੀ, ਦੋ ਹੋਰ ਆ ਗਏ, ਤਿੰਨ ਆ ਗਏ ਬਈ। ਛੱਡ ਤੇ, ਚਾੜ ਤੇ। ਦੋ ਕਬੂਤਰ ਹੋਰ ਆ ਗਏ। ਚੱਕ ਵੀ ਗਏ ਵੀ ਅੰਬਰਾਂ 'ਚ। ਲਾਗੇ ਓਲੇ ਸਾਰਿਆਂ ਨੂੰ, ਆ ਰਹਿ ਗਿਆ ਇਹ। ਕਿਆ ਬਾਤ ਹੈ, ਚਾੜਤਾ ਬਈ। ਕੋਈ ਨਹੀਂ, ਸਾਰੇ ਕਬੂਤਰਾਂ ਨੂੰ ਓਲੇ ਲੱਗੇ ਬਈ। ਆ ਆਉਂਦੇ ਆ ਕਬੂਤਰ ਤੇ ਟੋਟਲ 35 ਕਬੂਤਰ ਹੋ ਗਏ ਬਈ, ਤੇ ਇੱਕ ਕਬੂਤਰ ਬਿਨਾਂ ਮੋਹਰ ਤੋਂ ਉੱਡ ਗਿਆ। ਹੁਣ ਉਹਦਾ ਰੌਲਾ ਪੈ ਰਿਹਾ ਹੈਗਾ ਵੀ ਉਹ ਕਬੂਤਰ ਸ਼ਾਮਲ ਕਰਨਾ ਬਾਜੀ ਦੇ ਵਿੱਚ ਜਾਂ ਫਿਰ ਕੱਟਣਾ। ਬਿਨਾਂ ਮੋਹਰ ਤੋਂ ਓਲਾ ਮਾਰਤਾ ਬਾਈ ਨੇ ਇੱਕ ਨੇ। ਹੁਣ ਜੇ ਸਾਰੇ ਭਰਾ ਕਹਿਣਗੇ, ਕਿਸੇ ਨੂੰ ਕੋਈ ਨਾ ਇਤਰਾਜ਼ ਹੋਇਆ ਤਾਂ ਆਪਾਂ ਸ਼ਾਮਲ ਕਰ ਲਾਂਗੇ ਬਾਜੀ 'ਚ। ਤਾਂ ਮਿੱਤਰੋ ਬਈ, ਓਲੇ ਲਵਾ ਕੇ ਆਪਾਂ ਉੱਥੋਂ ਕੋਠੀ ਤੇ ਆ ਗਏ। ਹੁਣ ਦਿਖਾਉਂਦੇ ਆ ਤੁਹਾਨੂੰ ਕਬੂਤਰ ਬਈ ਉੱਡਦੇ ਹੋਏ ਸਾਰੇ। ਬਾਕੀ ਬਈ ਅੱਜ ਕਾਪੀ ਵਾਲਿਆਂ ਤੋਂ ਬਿਨਾਂ ਹੋਰ ਕੋਈ ਵੀ ਬੰਦਾ ਕੋਠੇ ਤੇ ਨਹੀਂ ਚੜੂਗਾ, ਸਾਰੇ ਥੱਲੇ ਰਹਿਣਗੇ, ਸਾਰੇ ਭਰਾ ਥੱਲੇ ਰਹਿਣਗੇ। ਇੱਧਰ ਆ ਗਏ ਮਿੱਤਰੋ ਕਬੂਤਰ, ਦੇਖੋ ਬਈ ਆਹ ਫਿਰਦੇ ਆ। ਐਦੂ ਬਾਅਦ ਇਹ ਜਾਣਗੇ ਉੱਤੇ, ਫਿਰ ਇਹ ਦਿਖਣੋਂ ਹਟ ਜਾਣਗੇ। ਤੇ ਆਪਾਂ ਕਰਦੇ ਆ ਰੋਟੀ ਪਾਣੀ ਦਾ ਪ੍ਰਬੰਧ ਇੰਨੇ, ਕਿਉਂਕਿ ਬਾਜੀ ਆਪਾਂ ਕਰਵਾਈ ਜਾਂਦੇ ਆ। ਲਓ ਬਈ, ਇੱਧਰ ਲੰਗਰ ਤਿਆਰ ਕਰੀ ਜਾਂਦੇ ਆਂਗੇ। ਛੋਲੇ ਤੇ ਆਲੂ ਦੀ ਸਬਜ਼ੀ ਆ, ਨਾਲ ਬਈ ਕੱਦੂ ਦਾ ਰਾਇਤਾ।
ਦੁੱਧ ਪਾਤਾ ਕੱਦੂ ਦੇ ਰਾਇਤੇ 'ਚ, ਨਾਲੇ ਪਾਤੀ ਬਰਫ਼। ਬਾਜੀ ਤੇ ਚਲਾਤੀ ਰੋਟੀ ਬਈ, ਆਜੋ ਦਿਖਾਈਏ ਤੁਹਾਨੂੰ। ਇੱਧਰ ਕਰ ਰੱਖਿਆ ਸਾਰਾ ਅਰੇਂਜਮੈਂਟ ਬਈ ਰੋਟੀ ਦਾ, ਤੇ ਇਧਰੋਂ ਲੱਗ ਜਾਂਦੇ, ਇੱਧਰ ਬਾਈ ਸਾਰੇ ਲੱਗ ਰਹੇ ਨੇ ਹਨਾ ਰੋਟੀ ਖਾਣ ਵਾਲੇ ਲਾਈਨ 'ਚ। ਤੇ ਇੱਧਰ ਦੀ ਦਿਖਾ ਦਿੰਦੇ ਆ ਬਈ ਤੁਹਾਨੂੰ। ਇੱਧਰ ਆ ਗਈਆਂ ਬਈ ਰੋਟੀਆਂ, ਉਸ ਤੋਂ ਬਾਅਦ ਆਪਣੀ ਛੋਲੇ ਤੇ ਆਲੂਆਂ ਦੀ ਦਾਲ, ਉਸ ਤੋਂ ਬਾਅਦ ਬਈ ਆ ਗਿਆ ਬਈ ਕੱਦੂ ਦਾ ਰਾਇਤਾ ਠੰਡਾ ਠੰਡਾ, ਤੇ ਇੱਧਰ ਆ ਗਿਆ ਬਈ ਸਲਾਦ, ਇੱਧਰ ਖੀਰੇ ਆ ਗਏ ਤੇ ਇੱਧਰ ਥਾਲ ਥੂਲ ਆ ਗਏ ਬਈ। ਤਾਂ ਬਈ ਸਾਰੇ ਭਰਾ ਇੰਜੋਏ ਕਰੀ ਜਾਂਦੇ ਨੇ ਰੋਟੀ ਨੂੰ। ਉਦੋਂ ਬਾਅਦ ਰੋਟੀ ਖਾ ਖੂ ਕੇ ਹੁਣ ਚੜ੍ਹਦੇ ਆ ਫਿਰ ਕੋਠੇ ਤੇ, ਫਿਰ ਕਰਦੇ ਆ ਕਬੂਤਰ ਚੈੱਕ। ਕੇਰਾਂ ਰੋਟੀ ਖਾ ਲਈਏ ਬਈ। ਸਾਰੇ ਭਰਾਵਾਂ ਨੇ ਰੋਟੀ ਪਾ ਲਈ ਬਈ ਤੇ ਬਾਜੀ ਤੇ ਬੈਠੇ ਰੋਟੀ ਇੰਜੋਏ ਕਰੀ ਜਾਂਦੇ ਨੇ, ਲੰਗਰ ਛਕੀ ਜਾਂਦੇ ਨੇ। ਤੇ ਇਹਨਾਂ ਨੂੰ ਲੰਗਰ ਛਕਣ ਦਿਓ, ਫਿਰ ਆਪਾਂ ਕੋਠੀ ਤੇ ਚੜ੍ਹ ਕੇ ਕਬੂਤਰ ਚੈੱਕ ਕਰਾਂਗੇ। ਲਓ ਜੀ, ਇੱਧਰ ਆਪਾਂ ਬਾਈ ਗੁਰਜੰਟ ਨੂੰ ਬਾਈ ਸਨਮਾਨਿਤ ਕਰਨ ਲੱਗਿਆ। ਇਹ ਬਾਈ ਤੁਸੀਂ ਹਨਾ ਸਾਰੇ ਜਾਣਦੇ ਹੋ, ਲੁਧਿਆਣੇ ਏਰੀਏ 'ਚ ਬਾਈ ਦਾ ਪਿੰਡ ਆ ਤੇ ਆਪਾਂ ਜਾਂਦੇ ਹੁੰਦੇ ਆ ਬਾਈ ਕੋਲੇ। ਤਾਂ ਬਾਈ ਨੂੰ ਕੱਪ ਨਾਲ ਆਪਣੀ ਬਾਜੀ ਤੇ ਸਨਮਾਨਿਤ ਕਰਨ ਲੱਗਿਆ ਬਾਈ। ਤਾੜੀਆਂ ਬਾਈ ਬਾਈ ਵਾਸਤੇ। ਲਓ ਜੀ, ਟਾਈਮ ਹੋ ਗਿਆ 11:30 ਦਾ। ਰੋਟੀ ਰੂਟੀ ਖਾ ਕੇ ਆਪਾਂ ਚੜ੍ਹ ਗਏ ਕੋਠੀ ਤੇ। ਹੁਣ ਕਰਦੇ ਆ ਕਬੂਤਰ ਚੈੱਕ ਤੇ ਲਾਉਨੇ ਆ ਟਾਈਮ। ਕਬੂਤਰ ਉੱਡੇ ਸੀ 34 ਤੇ ਉਸ ਤੋਂ ਬਾਅਦ ਬਈ ਕੋਈ ਟਾਈਮ ਨਹੀਂ ਲਾਇਆ। ਰੋਟੀ ਖਾ ਕੇ ਹੁਣ ਚੜ੍ਹ ਕੇ ਚੈੱਕ ਕਰਕੇ ਹੁਣ ਟਾਈਮ ਲਾਉਣ ਲੱਗੇ ਆ। ਦੇਖਦੇ ਆ ਕਿੰਨੇ ਸ਼ਾਮਲ ਹੁੰਦੇ ਆ ਤੇ ਕਿੰਨੇ ਨਹੀਂ ਸ਼ਾਮਲ ਹੁੰਦੇ। ਹੁਣ ਸਰਪ੍ਰਾਈਜ਼ ਦੇਵਾਂਗੇ ਸਾਰਿਆਂ ਨੂੰ।
ਗੁਲਾਬੀ ਬਗਲ ਕਾਲੇ ਟੂਸੇ ਵਾਲਾ ਵੀ ਫਿਰਦਾ ਵੀ ਲਾਲ ਪੇਟੀ, ਲਾਲ ਡੰਡਾ, ਲਾਲ ਟੂਸਾ।
ਇਹ ਫਿਰਦਾ ਕਬੂਤਰ ਇਹ 8 ਲਾਲ ਪੇਟੀ,
ਲਾਲ ਡੰਡਾ, ਲਾਲ
ਦੋਨੇ ਚ ਲਾਲ ਪੱਟੀਆਂ ਨਾਲ ਕਰ ਲਿਆ।
ਦੋਨੇ ਚ ਲੱਗ
ਆਹ ਕਬੂਤਰ ਵੀ ਫਿਰਦਾ। ਆਹ
ਚੱਲ ਨੀਵਾਂ ਆਉਣ ਦੇ ਕੋਈ।
ਕਾਲਾ ਟੂਸਾ ਲਾਲ ਬਗਲਾ, ਕਾਲਾ ਟੂਸਾ ਲਾਲ ਬਗਲਾ।
ਹੈਲੋ
ਦੂਜੇ ਪੇਜ 'ਚ ਦੇਖ,
ਕਰਤਾ ਮੈਨੂੰ ਲੱਗਦਾ
ਹੈਲੋ
ਕਾਲਾ ਟੂਸਾ ਲਾਲ ਬਗਲਾ।
ਆ ਵੀ ਆ ਉਰੇ ਜੇ ਹੈ। ਆ ਵੀ ਕਰ ਰੱਖਿਆ ਆ ਵੀ
ਆਹ ਹੈਗਾ।
ਹੈਲੋ
ਕਾਲਾ ਟੂਸਾ ਲਾਲ ਬਗਲ ਕਰ ਰੱਖਿਆ ਦੇਖੇ।
ਕਰ ਰੱਖਿਆ, ਇੱਕ ਨੰਬਰ ਲਿਖ ਦੋ।
ਹੈਲੋ
ਆ ਗਏ ਵੀ ਸਾਰੇ ਕਬੂਤਰ ਦੇਖੋ। ਆ ਸਾਰੇ ਕਬੂਤਰ ਬਈ ਚੈੱਕ ਕਰ ਲਏ, ਜਿਹੜੇ ਜਿਹੜੇ ਫਿਰਦੇ ਆ ਟਿਕ ਮਾਰਕ ਕਰਤੇ।
ਬਾਈ ਕਰੋ ਨੋਟ, ਠੀਕ ਹੈ? ਸਾਨੂੰ 13 ਕਬੂਤਰ ਨਹੀਂ ਦਿਖੇ ਹੈਗੇ। 12 ਤੋਂ 12:30 ਦਾ ਟਾਈਮ ਹੈ ਬਾਈ। ਰੋਹਿਤ ਬੁਢਲਾਡਾ, ਅਜੇ ਅਸੰਗਾ, ਸਨੀ ਨਿਊਜ਼ੀਲੈਂਡ, ਨੂਰ ਜਾਖੜ, ਗੁਰਦੀਪ ਰਤੀਆ, ਗੁਲਾਬ ਫਤਿਹਾਬਾਦ, ਮਾਸਟਰ ਭਟਾਲ, ਗਗਨ ਬੋੜਾਵਾਲ, ਨਬੂ ਫੁੱਲੇਵਾਲ, ਗੋਬਿੰਦ ਸਿੱਧੂ, ਬੁੱਧਰਾਮ ਚੰਦੋ, ਗਗਨ ਰੱਤਾ ਖੇੜਾ, ਸੀਪਾ ਦਾਨੇ ਵਾਲਾ। ਬਾਈ ਆਹ 13 ਕਬੂਤਰ ਨੇ, ਮਾਰ ਲਓ ਨਿਗਾਹ, ਠੀਕ ਹੈ? 12 ਤੋਂ 12:30 ਤੱਕ ਅੱਧੇ ਘੰਟੇ ਦਾ ਟਾਈਮ ਹੈ ਬਾਈ।
ਤਾਂ ਮਿੱਤਰੋ ਬਾਜੀ ਦੇ ਵਿੱਚ ਲੱਗ ਗਿਆ ਪਹਿਲਾ ਟਾਈਮ। 11:30 ਤੋਂ 12 ਦਾ ਟਾਈਮ ਲਾਇਆ ਸੀ ਤੇ ਪਹਿਲੇ ਟਾਈਮ ਦੇ ਵਿੱਚ ਕੱਟ ਗਏ 12 ਕਬੂਤਰ। 13 ਤੇ ਲੱਗਿਆ ਸੀ ਟਾਈਮ, ਇੱਕ ਕਬੂਤਰ ਸ਼ਾਮਲ ਹੋਇਆ ਬਈ। 12 ਕਬੂਤਰ ਕੱਟ ਗਏ ਮਿੱਤਰੋ ਕਹਿੰਦੇ Scooty ਵਾਲੀ ਬਾਜੀ ਚੋਂ।
ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਕਿੰਨੇ ਰਹਿ ਗਏ ਟੋਟਲ? 20 ਕਬੂਤਰ ਰਹਿ ਗਏ। ਬਾਕੀ ਦੇਖਦੇ ਆ ਕੀ ਬਣਦਾ ਅੱਜ, ਕਿਹੜਾ ਲੈ ਕੇ ਜਾਂਦਾ ਬੈਟਰੀ ਵਾਲੀ ਸਕੂਟੀ।
ਬਾਈ ਪਿੰਡ 'ਚ ਨਾ ਭੱਜੋ ਉਧਰੋਂ ਫਿਰ ਜੇ, ਠੀਕ ਹੈ?
ਬਾਈ ਬਣ ਕੇ ਫੇਰ ਨਾ ਕਿਹੋ ਬਈ ਜੇ ਕੋਈ ਗੱਲਬਾਤ ਹੁੰਦੀ ਹੈਗੀ, ਅਗਲੇ ਨੇ ਕਿਹਾ, ਕਹਿੰਦੇ ਨਾ ਕੋਈ ਅਸੀਂ ਨਾਮ ਦਈਏ ਨਾ ਕੁਝ ਹੋਰ ਕਰੀਏ, ਠੀਕ ਹੈ? ਕਿਉਂ ਭੱਜੇ ਫਿਰਦੇ ਹੋ ਪਿੰਡ 'ਚ ਯਾਰ? ਇੱਕ ਥਾਂ ਤੇ ਬਹਿ ਜਾਓ ਯਾਰ, ਐ ਫਿਰਦੇ ਹੋ ਪਿੰਡ 'ਚ ਯਾਰ ਤੁਸੀਂ ਬੌਲਿਆਂ ਵਾਂਗੂ ਪਤੰਦਰੋ ਯਾਰ। ਸਾਰਾ ਪ੍ਰਬੰਧ ਪਾਣੀ ਧਾਣੀ ਦਾ ਕਰ ਰੱਖਿਆ।
ਆ ਗਿਆ ਓਏ ਕਬੂਤਰ ਬਹਿਣਾ ਆ ਗਿਆ। ਓ ਇਹ
ਕੋਈ ਮੋਰ ਨੂੰ ਫੋਨ ਕਰਦੇ ਕਿਉਂ ਨਹੀਂ ਕਰਦੇ ਇੱਕ ਦੇਖਣ।
ਓਏ ਉਧਰ ਕਬੂਤਰ ਮੁੱਕ ਗਿਆ, ਇੱਕ ਹੋ ਗਿਆ ਥੱਲੇ ਹੋ ਗਿਆ।
ਚੰਨਾ ਐਮਪੀ ਸੋਤਰ ਬਾਈ, ਕਬੂਤਰ ਬਹਿ ਗਿਆ ਚੰਨਾ ਐਮਪੀ ਸੋਤਰ ਕੱਟਤਾ ਆ ਬਹਿ ਗਿਆ, ਬਹਿ ਗਿਆ।
ਪੁਸ਼ਪਾ ਇੱਦਾਂ ਕਿ ਨਹੀਂ ਵਗ ਜਾ। ਲਓ ਜੀ, ਆਹ ਕਬੂਤਰ ਬਹਿ ਗਿਆ।
ਸਦੀਕ ਕਲਸ਼ੀਆਂ ਇਹ।
ਚੁੱਪ ਹੋ ਜਾ ਹਰਪਾਲ।
ਹਾਂ ਹਾਂਜੀ
ਉਹੀ ਆ ਜਿਹੜਾ ਉਹੀ ਹੈ। ਓਏ ਖੱਬੀ ਬਾਂਹ।
ਆ ਕਬੂਤਰ ਬੈਠਾ ਸੀ ਬਈ ਕੋਠੀ ਤੇ ਆ ਕੇ ਤੇ ਡਾ ਕੇ ਕਬੂਤਰ ਕਲੀਅਰ ਕਰ ਲਿਆ। ਲਓ ਬਈ, ਟਾਈਮ ਹੋ ਗਿਆ 1:30 ਵਜੇ ਦਾ ਤੇ ਕਬੂਤਰ ਬਈ ਨੋਟ ਕਰ ਲਏ ਤੇ ਹੁਣ ਟਾਈਮ ਲਾਉਣ ਲੱਗਿਆ ਬਈ। ਜਿਹੜੇ ਕਬੂਤਰ ਸਾਨੂੰ ਨਹੀਂ ਦਿਖੇ ਉਹਨਾਂ ਤੇ ਟਾਈਮ ਲਾਉਣ ਲੱਗਿਆ। 1:30 ਵਜੇ ਦਾ ਟਾਈਮ ਹੋ ਰਿਹਾ ਬਈ, ਸਿਖਰ ਦੁਪਹਿਰਾ ਹੋ ਰਿਹਾ, ਗਰਮੀ ਬਹੁਤ ਜ਼ਿਆਦਾ ਆ। ਜੱਸੀ ਟੈਂਕੀ ਤੇ ਚੜਿਆ ਬੈਠਾ ਹੈਗਾ, ਨਿਗਾਹ ਪੂਰੀ ਹੈ ਇਹਦੀ ਚਾਰੇ ਪਾਸੇ।
ਬਾਈ, ਜਿਹੜੇ ਸਾਨੂੰ ਕਬੂਤਰ ਦਿਖੇ ਨਹੀਂ ਹੈਗੇ, 1:35 ਤੋਂ ਟਾਈਮ ਆ ਉਹਨਾਂ ਤੇ। ਨੂਰ ਜਾਖਲ, ਸਤਗੁਰ ਮੰਦਰਾਂ, ਅਰਮਾਨ ਮੋੜ ਬਾਈ, ਆ ਤਿੰਨ ਕਬੂਤਰ ਨਹੀਂ ਦਿਖੇ, ਨਿਗਾਹ ਮਾਰ ਲਓ, ਅੱਧੇ ਘੰਟੇ ਦਾ ਟਾਈਮ ਹੈ, ਠੀਕ ਹੈ?
ਲਓ ਜੀ, ਤਿੰਨ ਕਬੂਤਰਾਂ ਤੇ ਟਾਈਮ ਲਾਤਾ।
ਕਬੂਤਰ ਬਹਿ ਗਿਆ ਓਏ।
ਉਹ ਬਹਿ ਗਿਆ ਬਈ ਸਾਹਮਣੇ ਟਾਹਲੀ 'ਚ ਵੜ ਗਿਆ ਕਬੂਤਰ, ਉਹ ਉੱਥੇ ਵੜਿਆ ਬਈ।
ਉਹ ਕੀ ਰੰਗ ਆ ਦੇਖ ਕੇ ਆਈ, ਉਹ ਭੱਜ ਕੇ ਜਾ ਕੇ ਉਹ ਟਾਲੀ 'ਚ ਵੜ ਗਿਆ ਕਬੂਤਰ।
ਆਹ ਕਬੂਤਰ ਵੜ ਗਿਆ ਬਈ ਟਾਹਲੀ 'ਚ।
ਰਿਕਾਰਡਿੰਗ ਪਾ ਦੇ ਓਏ।
ਹੁਸਨ ਦੀ ਫਤਿਹਾਬਾਦ ਬਾਈ, ਟਾਲੀ 'ਚ ਬਹਿ ਗਿਆ ਕਬੂਤਰ।
ਆਹਾ,
ਆ ਜਿਹੜੀ ਇੱਧਰ ਨੂੰ ਰਾਪੁਰ ਢਾਣੀ ਨੂੰ ਜਾਂਦੀ ਹੈਗੀ ਸੜਕ, ਠੀਕ ਆ, ਉੱਥੇ ਸਾਡੇ ਬੰਦੇ ਖੜੇ ਨੇਗੇ ਥੱਲੇ ਟਾਲੀ ਦੇ, ਜਮਾ ਜਾ ਕੇ ਦੇਖਿਆ ਉਹ ਆਪਦਾ ਕੱਟਤਾ ਕਬੂਤਰ।
ਇੱਧਰ ਆ ਗਏ ਬਈ ਕਬੂਤਰ, ਦੇਖੋ ਕਿਵੇਂ ਡਿੱਗਦੇ ਫਿਰਦੇ ਆ। ਦੇਖੋ 2 ਵਜੇ ਵਾਲਾ ਟਾਈਮ ਹੋ ਗਿਆ ਬਈ। ਆਹ ਦੇਖੋ ਬਈ, ਡਾਰ ਹੀ ਆ ਗਈ ਸਾਰੀ, ਡਾਰ ਹੀ ਆ ਗਈ ਬਈ ਸਾਰੀ। ਲਓ ਜੀ, ਇੱਕ ਕਬੂਤਰ ਬਹਿ ਕੇ ਉੱਡ ਗਿਆ, ਪਾਣੀ ਪੀ ਕੇ ਉੱਡ ਗਿਆ ਬਾਣ ਚੋਂ, ਉਧਰੋਂ ਸਾਹਮਣੇ ਬਾਣ ਚੋਂ।
ਹੈਪੀ ਅੜੰਗ ਬਾਈ, ਬਾਣਾ ਚ ਉੱਡਿਆ ਬਹਿ ਕੇ, ਠੀਕ ਆ, ਸਾਡੇ ਕੋਲੇ ਬੰਦੇ ਵੀ ਸਬੂਤ ਖੜੇ ਨੇਗੇ। ਕੱਟਤਾ। ਜਗਦੀਪ ਚੱਕ ਅਲੀ ਸ਼ੇਰ ਬਾਈ, ਆਹ ਦੋ ਕਬੂਤਰ ਨਹੀਂ ਦਿਖੇ ਸਾਨੂੰ, ਅੱਧੇ ਘੰਟੇ ਦਾ ਟਾਈਮ ਹੈ ਬਾਈ ਇਹਨਾਂ ਤੇ, ਨਿਗਾਹ ਮਾਰ ਲਓ ਆਪਦੇ ਕਬੂਤਰਾਂ ਤੇ।
ਦੋ ਕਬੂਤਰਾਂ ਤੇ ਹੋਰ ਟਾਈਮ ਲਾਤਾ ਬਈ 2 ਵਜੇ ਤੋਂ ਬਾਅਦ। ਆਇਓ ਵੀ ਹੁਣ ਕਬੂਤਰ ਗਿਣਦੇ ਆ ਬਾਜੀ ਦੇ ਵਿੱਚ ਕਿੰਨੇ ਰਹਿ ਗਏ ਸ਼ਾਮਲ।
ਖੜ ਜਾ ਖੜ ਜਾ ਖੜ ਜਾ, ਮੈਂ ਦੁਬਾਰਾ ਤੋਂ ਗਿਣ ਲੂੰਗਾ, ਕੋਈ ਨਹੀਂ।
ਕੋਈ ਨਹੀਂ ਗਿਣਾਂਗੇ।
9 10 11 12, 12 ਕਬੂਤਰ ਨੇ ਬਾਈ।
11 12, 12 ਕਬੂਤਰ ਨੇ। ਲਓ ਜੀ, 12 ਕਬੂਤਰ ਰਹਿ ਗਏ, ਟਾਈਮ ਹੋ ਗਿਆ 2 ਵਜੇ ਦਾ। ਲਓ ਵੀ ਟਾਈਮ ਹੋ ਗਿਆ 2:30 ਦਾ, ਉਧਰ ਕਬੂਤਰ ਆ ਗਿਆ। ਆ ਦੋ ਤਿੰਨ ਹੋਰ ਆ ਗਏ ਬਈ।
ਪੈ ਗਈ ਇਹ ਵੀ ਉਹ ਦੂਜਾ।
ਕਬੂਤਰ ਦੇਖੀ ਕਬੂਤਰ ਗਿਆ ਉਹ ਸੀਗਾ, ਉਹ ਸੀਗਾ, ਇਹ ਮੈਂ ਕੱਟਦਾ
ਇੱਕ ਕਬੂਤਰੀ ਹੋਰ ਬਹਿ ਗਈ ਬਈ, ਦੋ ਕਬੂਤਰ ਬਹਿ ਗਏ ਬਈ, ਇੱਕ ਉਰੇ ਇੱਕ ਉਧਰ, ਤੇ ਬਾਕੀ ਆ ਗਏ, ਆ ਗਏ ਦੇਖੋ ਡਰ ਆ ਗਈ,
ਬਾਈ। ਰਾਜੂ ਮਾਨਕਪੁਰ ਵੀ ਕਬੂਤਰ ਬਹਿ ਗਿਆ, ਕੱਟਤਾ। ਅਨਿਲ ਖਿਲਿਆ, ਇਹ ਵੀ ਕੱਟਦਾ ਬਾਈ ਕਬੂਤਰ।
ਉਸੇ ਟੋਰੀ ਵਾਲਾ ਕਹਦੇ।
ਆ ਸਾਡੇ ਕੋਠੀ ਕੋਲ ਹੀ ਬਹਿ ਗਿਆ ਤਾਂ ਕਬੂਤਰ, ਤੇ ਉਹ ਰਾਜੂ ਮਾਨਕਪੁਰ ਵਾਲਾ ਉੱਧਰ ਬਹਿ ਗਿਆ ਬਾਈ।
ਆ ਗਏ ਬਈ ਸਾਰੇ। ਗਰਮੀ ਬਹੁਤ ਜ਼ਿਆਦਾ ਵੱਧ ਗਈ ਬਈ, ਦੇਖਦੇ ਆ ਕਦੋਂ ਨਿਬੜਦਾ ਕੰਮ। ਆ ਬਹਿ ਗਿਆ ਬਈ ਇੱਕ ਕਬੂਤਰ ਹੋਰ, ਉਹ ਕੱਟਤਾ,
ਬਹੁਤ ਉੱਡ ਗਿਆ, ਘੰਟੇ ਤੋਂ ਉੱਡ ਗਿਆ ਤੂੰ ਆਪੇ।
ਉਹ ਉੱਥੇ ਬਹਿ ਗਿਆ ਬਈ। 10 ਕੁ ਕਬੂਤਰ ਰਹਿ ਗਏ ਹੋਣੇ ਮਸਾਂ ਹੁਣ ਬਈ ਬਾਜੀ 'ਚ, 10 11।
ਬੈਬੀ ਗਿੱਲ ਬਾਈ ਕਬੂਤਰ ਬਹਿ ਗਿਆ, ਕੱਟਤਾ।
ਲਓ ਜੀ, ਦੋ ਕਬੂਤਰ ਹੋਰ ਬਹਿ ਗਏ, ਬਸ ਗਿਣਵੇਂ ਚੁਣਵੇਂ ਕਬੂਤਰ ਰਹਿ ਗਏ ਬਾਜੀ ਦੇ ਵਿੱਚ ਸ਼ਾਮਲ। ਕਬੂਤਰ ਦੱਸਦੇ ਆ ਤੁਹਾਨੂੰ ਕਿੰਨੇ ਰਹਿ ਗਏ। ਤਾਂ ਮਿੱਤਰੋ ਬਈ 3 ਵੱਜਣ ਵਾਲੇ ਆ ਤੇ ਬਈ ਸਾਰੇ ਕੱਟੇ ਵੱਢੇ ਗਏ, ਕਬੂਤਰ ਰਹਿ ਗਏ ਬਸ 4 ਬਾਜੀ ਦੇ ਵਿੱਚ ਸ਼ਾਮਲ। ਪਹਿਲਾ, ਦੂਜਾ, ਤੀਜਾ, ਚੌਥਾ।
ਬਹਿ ਗਿਆ, ਕੱਟਤਾ ਬਾਈ।
ਆ ਰਹਿ ਗਏ ਵੀ 3 ਕਬੂਤਰ।
ਉਹ ਕੱਟਤਾ ਬਾਈ।
ਇੱਕ ਤਾਂ ਆਹ ਕਬੂਤਰੀ ਸਹੀ ਹੈ, ਰਮਨੇ ਆ ਜਾਂਦੀ ਪੂੰਛ ਜੀ ਵਾਲੀ।
ਬਾਈ ਉਹ ਪਿੰਡ ਦੀ
ਮਿੱਤਰੋ ਟਾਈਮ ਹੋ ਗਿਆ 3 ਵਜੇ ਦਾ ਤੇ ਬਾਜੀ ਦੇ ਵਿੱਚ ਵੀ ਕਬੂਤਰ 3 ਰਹਿ ਗਏ ਕੁੱਲ, 3 ਕਬੂਤਰ ਰਹਿ ਗਏ ਕੁੱਲ।
ਇੱਕ ਤਾਂ ਮਨੀ ਪਾਪੜਾ ਸ਼ਾਮਲਾ ਕਬੂਤਰ ਬਾਈ, ਇੱਕ ਗੁਰਪ੍ਰੀਤ
ਆ ਕਬੂਤਰ ਸ਼ਾਮਲ ਆ ਬਈ, ਤੇ ਤੀਜਾ
ਹਰੀ ਝਾਲਰ ਲਾਲ ਟੂਸੇ ਵਾਲਾ ਕਬੂਤਰ
ਇੱਕ ਆ ਸ਼ਾਮਲ ਆ ਬਈ। 3 ਕਬੂਤਰ ਸ਼ਾਮਲ ਨੇ। ਆ ਵੀ ਸਹੀ ਆ, ਆ ਵੀ ਸਹੀ ਆ, ਆ ਦੋ ਉਹ ਸਹੀ ਆ, ਉਹ ਜਿਹੜਾ ਇਹ ਆ ਸਹੀ ਆ ਇੱਕ।
ਇੱਕ ਝਾਲਰ ਵਾਲਾ। ਹਾਂ ਬਾਈ,
3 ਹੀ ਰਹਿ ਗਏ ਬਸ ਬਈ, ਤੇ 2 ਚ ਜਿੱਤ ਆ ਬਈ, ਪਹਿਲੇ ਤੇ ਦੂਜੇ ਚ ਜਿੱਤ ਹੈਗੀ।
ਉਹ ਕਾਂਤਰ ਵਾਲਾ ਕਿੱਧਰ ਭੱਜ ਗਿਆ?
ਪਹਿਲੇ ਨੂੰ Scooty ਆ ਬਈ ਬਾਜੀ ਚ। ਆ ਕਬੂਤਰ ਸ਼ਾਮਲ ਆ, ਬਹਿ ਗਿਆ ਬਈ।
ਬਹਿ ਗਿਆ ਬਾਈ ਗੁਰਪ੍ਰੀਤ ਖਿੱਲਣ,
ਲਓ ਜੀ ਸ਼ਾਮਲ ਕਬੂਤਰ ਬਹਿ ਗਿਆ, 3 ਚੋਂ 2 ਰਹਿ ਗਏ। ਕਿਹੜੇ ਕਿਹੜੇ 2 ਰਹਿ ਗਏ ਦੇਖੀ ਮਾੜਾ ਜਿਹਾ।
ਗੁਰਪ੍ਰੀਤ ਖਿੱਲਣ ਬਹਿ ਗਿਆ ਕਬੂਤਰ ਬਾਈ, ਦੋ ਰਹਿ ਗਏ।
ਇੱਕ ਆਹ, ਇੱਕ ਮਨਪ੍ਰੀਤ ਪਾਪੜਾ, 2 ਕਬੂਤਰ ਰਹਿ ਗਏ। ਲਓ ਜੀ
ਉਹ ਪਤਾ ਕੰਨਾ ਰੌਲਾ ਪਾਉਣਾ। ਮਨੀ ਪਾਪੜਾ ਬਾਈ ਕੱਲਾ ਰਹਿ ਗਿਆ ਕਬੂਤਰ, ਮਨੀ ਪਾਪੜਾ।
ਤਾਂ ਬਈ ਬਾਜੀ ਨਿਬੜ ਗਈ ਬਈ, ਇੱਕ ਕਬੂਤਰ ਬਹਿ ਗਿਆ ਤੇ ਜਿਹੜਾ ਉੱਡਿਆ ਫਿਰਦਾ ਸੀ ਉਹ ਰਹਿ ਗਿਆ।
ਦੂਜਾ ਨੰਬਰ ਬਾਈ ਰੋਮੀ ਬਲਿਆਲ ਦਾ ਬਣਿਆ, ਮਨੀ ਪਾਪੜਾ ਸਕੂਟਰੀ ਜਿੱਤ ਗਿਆ ਬਾਈ।
ਪਿੰਡ ਰਾਪੁਰ ਤੋਂ 3:15 ਵਜੇ ਬਾਜੀ ਨਿਬੜ ਗਈ ਬਈ ਅੱਜ। ਲਓ ਬਈ ਬਾਜੀ ਗਈ ਨਿਬੜ, ਹੁਣ ਚੱਲਦੇ ਆਪਾਂ ਥੱਲੇ ਤੇ ਦਿੰਨੇ ਆ ਇਨਾਮ, Scooty ਦਿੰਨੇ ਆ ਬਈ ਤੇ ਨਾਲੇ ਕੱਪ ਦਿੰਨੇ ਆ ਦੂਜਾ ਇਨਾਮ। ਆਹ ਕਬੂਤਰੀ ਨੇ ਦੂਜਾ ਨੰਬਰ ਬਣਾਇਆ ਬਈ, ਆਹ ਕਬੂਤਰ ਨੇ। ਤੇ ਪਹਿਲੇ ਵਾਲਾ ਦਿਖਾਉਣੇ ਤੁਹਾਨੂੰ ਕਿੱਧਰ, ਉਹ ਨੀਵੇਂ ਨੀਵੇਂ ਕਿੱਧਰ ਉਹ ਸੀ ਨਾ,
ਹਾਂ।
ਉਹ ਕਬੂਤਰੀ ਨੇ ਪਹਿਲਾ ਨੰਬਰ ਬਣਾਇਆ। ਉਰੇ ਹੀ ਆਈ ਜਾਂਦੀ ਆ, ਆ ਗਈ।
ਆ ਸੀ। ਲਓ ਜੀ, ਪਿੰਡ ਰਾਪੁਰ ਦੀ ਬਾਜੀ ਹੋ ਗਈ ਖਤਮ ਤੇ ਪਹਿਲ ਨੰਬਰ ਤੇ ਬਈ ਨਾਮ ਬਣਾਇਆ ਬਈ ਮਨੀ ਪਾਪੜਾ। ਆ ਬੈਟਰੀ ਵਾਲੀ Scooty ਜਿੱਤੀ ਆ ਬਈ, ਬਹੁਤ ਬਹੁਤ ਮੁਬਾਰਕਾਂ ਬਾਈ ਨੂੰ ਪਹਿਲੇ ਨਾਮ ਦੀਆਂ। ਆ ਜਾਓ ਬਈ, ਫੋਟੋ ਕਰਾ ਲਓ। ਫੜਾਤੀ ਜੱਸੀ ਚਾਬੀ। ਤਾਂ ਮਿੱਤਰੋ, ਕੀਮਤ ਜਾਖਲ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਬਈ। ਤੇ ਜੱਸੀ ਹੁਣ ਚਾਬੀ ਫੜਾਉਣ ਲੱਗਿਆ ਬਈ, ਫੜਾਓ ਬਈ। ਤਾੜੀਆਂ ਬਈ, ਬਹੁਤ ਸੋਹਣੀ, ਵਧੀਆ, ਬਹੁਤ ਉੱਡਿਆ ਬਈ, ਬਹੁਤ ਵਧੀਆ ਕਬੂਤਰ ਉੱਡਿਆ ਬਾਈ ਹੋਰਾਂ ਦਾ। ਤਾਂ ਬਈ ਹੁਣ ਦਿੰਨੇ ਆਪਾਂ ਦੂਜਾ ਇਨਾਮ ਬਾਈ ਹੋਰਾਂ ਨੂੰ। ਬਹੁਤ ਸੋਹਣਾ ਉੱਡਿਆ, ਵਧਾਈਆਂ ਬਾਈ ਤੁਹਾਨੂੰ। ਆ ਜਾਓ ਬਈ। ਆ ਬਾਈ ਦੂਜੇ ਤੇ ਬਾਈ ਹੋਰਾਂ ਨੇ ਜਿੱਤਿਆ ਕੱਪ ਬਈ, ਫੜਾ ਦੇ ਆ ਲਾ ਲਿਓ। ਹਾਂ, ਤਾਂ ਬਈ ਬਹੁਤ ਬਹੁਤ ਮੁਬਾਰਕਾਂ ਬਾਈ ਹੋਰਾਂ ਦਾ, ਕਬੂਤਰ ਵੀ ਬਹੁਤ ਸੋਹਣਾ ਉੱਡਿਆ ਬਈ, ਦੂਜੇ ਨੰਬਰ ਤੇ ਆਇਆ ਬਈ। ਆਪਣਾ ਨਾਂ ਦੱਸ ਦਿਓ ਤੇ ਪਿੰਡ। ਮੰਨਾ ਗਾਗੋਵਾਲ ਗਰੁੱਪ, ਬਹੁਤ ਬਹੁਤ ਮੁਬਾਰਕਾਂ ਬਈ, ਤਾੜੀਆਂ। ਬਾਕੀ ਬਈ ਕਮੈਂਟ ਕਰਕੇ ਸਾਰੇ ਦੱਸਿਓ ਕਿਵੇਂ ਲੱਗੀ ਬਾਜੀ ਪਿੰਡ ਰਾਹਪੁਰ ਦੀ। ਮਿੱਤਰੋ, ਮਿਲਦੇ ਆ ਨਵੀਂ ਜੀ ਬਾਜੀ ਤੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।